ਤਾਂ ਉਧਰ ਡੀ.ਆਈ.ਜੀ ਹਰਚਰਨ ਸਿੰਘ ਭੁੱਲਰ ਨੇ ਮੋਹਾਲੀ ਦੇ ਫੇਜ਼ 11 ਪੁਲਿਸ ਸਟੇਸ਼ਨ ਵਿਖੇ ਇੱਕ ਮਹੱਤਵਪੂਰਨ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਹੈ, ਜਿੱਥੇ ਉਹ ਸੇਵਾਮੁਕਤ ਪੁਲਿਸ ਕਰਮਚਾਰੀਆਂ ਦੇ ਨਾਲ ਮਿਲੇ ਨੇ ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਗਿਆ ਹੈ। ਇਸ ਮੀਟਿੰਗ ਦੇ ਵਿੱਚ ਮੋਹਾਲੀ ਦੇ ਐਸਐਸਪੀ ਵੀ ਮੌਜੂਦ ਨੇ। ਤਾਂ ਡੀ.ਆਈ.ਜੀ ਹਰਚਰਨ ਸਿੰਘ ਭੁੱਲਰ ਨੇ ਫੇਜ਼ 11 ਦੇ ਸਥਾਨਕ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ ਤੇ ਉਹਨਾਂ ਦੇ ਹੱਲ ਦੇ ਲਈ ਜ਼ਰੂਰੀ ਕਦਮ ਚੁੱਕਣ ਦਾ ਭਰੋਸਾ ਦਿੱਤਾ ਹੈ। ਇਸ ਮੀਟਿੰਗ ਦਾ ਉਦੇਸ਼ ਪੁਲਿਸ ਅਤੇ ਜਨਤਾ ਵਿਚਕਾਰ ਬਿਹਤਰ ਸੰਚਾਰ ਸਥਾਪਿਤ ਕਰਨਾ ਤੇ ਪੁਲਿਸ ਕਰਮਚਾਰੀਆਂ ਦੀ ਭਲਾਈ ਦੇ ਨਾਲ ਸੰਬੰਧਿਤ ਮੁੱਦਿਆਂ ਨੂੰ ਸਮਝਣਾ ਸੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਔਰ ਵੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰਿਆਂ ਦੀ ਹੀ ਜਿਹੜੀ ਸਿਹਤ ਬਹੁਤ ਅੱਛੀ ਹੈ। ਸੋ ਇਹਨੂੰ ਬਰਕਰਾਰ ਰੱਖਣ ਲਈ ਇਸ ਤਰੀਕੇ ਸੈਰ ਸਪਾਟੇ ਕਰਦੇ ਰਹੋ, ਮਿਹਨਤ ਕਰਦੇ ਰਹੋ, ਤਾਂ ਕਿ ਜਿਹੜੀ ਲੰਮੀ ਜ਼ਿੰਦਗੀ ਹੋਵੇ। ਕਿ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਬੰਦਾ ਰਿਟਾਇਰ ਹੋ ਕੇ ਪਰਿਵਾਰ 'ਚ ਜਾਂਦਾ ਹੈ, ਉਹਦੇ ਨਾਲ ਦਾ ਜਿਹੜਾ ਆਪਾਂ ਨਵੀਂ ਜ਼ਿੰਦਗੀ ਜਾ ਕੇ ਸ਼ੁਰੂ ਕਰਨੇ ਆ, ਉਹਦੇ ਨਾਲ ਦਾ ਨਜ਼ਾਰਾ ਹੀ ਲੱਗਦਾ। ਮੈਂ ਕਈ ਰਿਟਾਇਰ ਅਫਸਰਾਂ ਤੋਂ ਪੁੱਛਣਾ ਹੁੰਦਾ ਵੀ ਕੀ ਕਰਦੇ ਹੋ, ਹਰੇਕ ਕਹਿੰਦਾ ਜੀ ਆਨੰਦਮਈ ਜੀਵਨ ਜੀ ਰਹੇ ਆ। ਬਾਕੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਦਫ਼ਤਰ ਆ ਕੇ। ਆਪਾਂ ਇੱਕ ਪਰਿਵਾਰਕ ਮੈਂਬਰ ਹਾਂ ਸਾਰੇ। ਜਦੋਂ ਵੀ ਕਿਤੇ ਪਰਿਵਾਰਕ ਨੂੰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਮਸਲਾ ਹੈ ਜਾਂ ਕੋਈ ਕਿਸੇ ਭੈਣ ਭਰਾ ਰਿਸ਼ਤੇਦਾਰੀ ਦੇ ਵਿੱਚ ਹੈਗਾ, ਉਹ ਦੱਸੋ। ਤੁਹਾਡੇ ਵਿੱਚੋਂ ਆਪਾਂ ਬਹੁਤੇ ਬੰਦੇ, ਆਪਾਂ ਸਾਰਿਆਂ ਨੇ ਇਕੱਠਿਆਂ ਨੇ ਜਿਹੜਾ ਨੌਕਰੀ ਕੀਤੀ ਹੈ। ਤੁਸੀਂ ਉਦੋਂ ਵੀ ਦੇਖਿਆ ਹੋਣਾ, ਜਦੋਂ ਮੈਂ ਰਿਟਾਇਰ ਅਫਸਰਾਂ ਨਾਲ ਮੀਟਿੰਗ ਕਰਦਾ ਹੁੰਦਾ ਸੀ ਤਾਂ ਮੈਂ ਇਹੋ ਕਹਿੰਦਾ ਹੁੰਦਾ ਸੀ ਕਿ ਜਿੰਨੇ ਵੀ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਮੀਟਿੰਗ ਕਰਨੀ ਜਾਂ ਜ਼ਿਲ੍ਹੇ ਲੈਵਲ ਤੇ ਮੀਟਿੰਗ ਕਰਨੀ ਜਾਂ ਸਬ ਡਿਵੀਜ਼ਨ ਤੇ, ਤੇ ਇਹੋ ਹਦਾਇਤ ਕਰੀਦੀ ਸੀ ਕਿ ਜਿਹੜੇ ਰਿਟਾਇਰ ਅਫਸਰ ਨੇ ਉਹਨਾਂ ਦਾ ਖਿਆਲ ਰੱਖੋ, ਜਿਹੜੇ ਅਫਸਰ ਨੇ ਉਹਨਾਂ ਨਾਲ ਤਾਲਮੇਲ ਰੱਖੋ, ਤੁਹਾਨੂੰ ਉਹ ਪ੍ਰੋਪਰ ਗਾਈਡ ਕਰਦੇ ਰਹਿਣਗੇ। ਸੋ ਤੁਸੀਂ ਵੀ ਨਾਲ ਉਹਨਾਂ ਨੂੰ ਪੂਰਾ ਸਹਿਯੋਗ ਦਿਓ। ਸਾਡੀ ਪੁਲਿਸ ਜਿਹੜੇ ਐਸਐਚਓ, ਡੀਐਸਪੀ ਪੱਧਰ ਤੇ, ਉਹ ਤੁਹਾਡੇ ਤਜਰਬੇ ਦਾ ਜਿਹੜਾ ਜ਼ਰੂਰ ਫਾਇਦਾ ਨਾਲ ਉਠਾਉਣਗੇ। ਮੈਨੂੰ ਵੀ ਜਿੱਥੇ ਜ਼ਰੂਰਤ ਪਈ, ਮੈਂ ਵੀ ਤੁਹਾਡੀ ਮਦਦ ਲਵਾਂਗਾ। ਮੈਂ ਦੇਖਿਆ ਕਿ ਤੁਸੀਂ ਸਾਰੇ ਹੀ ਬੜੇ ਕੰਪੀਟੈਂਟ ਰਹੇ ਹੋ ਆਪਣੀ ਲਾਈਫ ਦੇ ਵਿੱਚ। ਸਾਰਿਆਂ ਚਿਹਰਿਆਂ ਨੂੰ ਮੈਂ ਜਾਣਨਾ, ਹਰੇਕ ਫੀਲਡ ਦੇ ਵਿੱਚ ਬੜੇ ਤੁਸੀਂ ਨਿਪੁੰਨ ਰਹੇ ਹੋ, ਬੜੀ ਮਿਹਨਤ ਨਾਲ ਕੰਮ ਕਰਦੇ ਰਹੇ ਹੋ, ਔਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਮਾਹੌਲ ਬਣਿਆ, ਇਹ ਸਾਰਾ ਤੁਹਾਡੀ ਸਰਵਿਸਿਜ਼ ਰਾਹੀਂ ਬਣਿਆ। ਜਿਹੜੇ ਅੱਜ ਲੋਕ ਆਨੰਦ ਮਾਣ ਰਹੇ ਨੇ, ਤੁਸੀਂ ਬਹੁਤਿਆਂ ਨੇ ਉਹਦੇ ਵਿੱਚੋਂ ਅੱਤਵਾਦ ਦਾ ਸਮਾਂ ਹੰਢਾਇਆ। ਕਈਆਂ ਦੇ ਨੂੰ ਗੋਲੀਆਂ ਵੀ ਲੱਗੀਆਂ, ਕਈਆਂ ਨੇ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕੀਤਾ। ਸੋ ਉਸ ਤਰ੍ਹਾਂ ਦੇ ਜਿਹੜੇ ਐਕਸਪੀਰੀਅੰਸ ਹੋਏ ਨੇ ਤੁਹਾਡੇ ਨਾਲ ਜਾਂ ਤੁਹਾਡੀ ਸਰਵਿਸ ਦੇ ਵਿੱਚ ਆਏ ਨੇ, ਤੋ ਯੰਗ ਜਨਰੇਸ਼ਨ ਨੂੰ ਇਹ ਜ਼ਰੂਰ ਦੱਸੋ ਕਿ ਕਿਸ ਤਰੀਕੇ ਅਸੀਂ ਉਹ ਮੈਟਰ ਜਿਹੜੇ ਹੱਲ ਕਰਦੇ ਰਹੇ।